ਲਾਲ ਭਵਾਨੀ ਦਰ ਤੇ ਬੁਲਾਇਆ, ਲਾਲ ਭਵਾਨੀ ਦਰ ਤੇ ਬੁਲਾਇਆ, ਆਪਣੇ ਚਰਨਾਂ ਦੇ ਨਾਲ ਲਾਇਆ,
ਆਪਣੇ ਚਰਨਾਂ ਦੇ ਨਾਲ।
ਉਹ ਮੇਰੇ ਮਨ ਵਿੱਚ ਸੀ ਜੋ ਚੱਲਦੀਆਂ ਸਾਰੀਆਂ ਰੀਝਾਂ ਲਾਈਆਂ ਨੇ, ਮੇਰੇ ਮਨ ਵਿੱਚ ਸੀ ਜੋ
ਚੱਲਦੀਆਂ ਸਾਰੀਆਂ ਰੀਝਾਂ ਲਾਈਆਂ ਨੇ।
ਉਹ ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ, ਮੈਨੂੰ ਲਾਲ ਭਵਾਨੀ ਲਾਲ ਬਣਾ ਕੇ, ਉਹ ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ, ਮੈਨੂੰ ਲਾਲ ਭਵਾਨੀ ਲਾਲ ਬਣਾ ਕੇ
ਮੌਜਾਂ ਲਾਈਆਂ ਨੇ।
ਰੱਖ ਰੱਖ ਭੁੱਲੀ ਜਾਵਾਂ ਦਾਤੀਏ, ਐਸਾ ਖਜ਼ਾਨਾ ਭਰਿਆ ਤੂੰ ਮੇਰਾ, ਐਸਾ ਖਜ਼ਾਨਾ ਭਰਿਆ ਤੂੰ
ਮੇਰਾ, ਐਸਾ ਖਜ਼ਾਨਾ ਭਰਿਆ ਤੂੰ।
ਨਾ ਤੇਰਾ ਲੈ ਵੰਡੀ ਜਾਵਾਂ, ਐਨੇ ਜੋਗਾ ਕਰਿਆ ਤੂੰ, ਐਨੇ ਜੋਗਾ ਕਰਿਆ ਤੂੰ ਮੈਨੂੰ, ਐਨੇ ਜੋਗਾ। ਜੋ ਕਿਸਮਤਾਂ ਸਾਲਾਂ ਤੋਂ ਸੁੱਤੀਆਂ ਸੀ ਮਾਂ ਨੇ ਜਗਾਈਆਂ ਨੇ, ਜੋ ਕਿਸਮਤਾਂ ਸਾਲਾਂ ਤੋਂ ਸੁੱਤੀਆਂ ਸੀ ਮਾਂ ਨੇ, ਉਹ ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ, ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ, ਉਹ ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ, ਮੈਨੂੰ ਲਾਲ ਭਵਾਨੀ ਲਾਲ ਬਣਾ ਕੇ ਮੌਜਾਂ ਲਾਈਆਂ ਨੇ। ਤਾੜੀਆਂ ਢੋਲ ਨਗਾੜੇ ਵੱਜਦੇ ਲਾਲ ਭਵਾਨੀ ਦਰਬਾਰ ਤੇ, ਤਾੜੀਆਂ ਢੋਲ ਨਗਾੜੇ ਵੱਜਦੇ ਲਾਲ ਭਵਾਨੀ ਦਰਬਾਰ ਤੇ। ਪਹਿਲਾਂ ਇੱਕ ਮਿੰਟ, ਪਹਿਲਾਂ ਪਹਿਲਾਂ ਲੈ ਚੱਲਦੀ ਸੀ ਸਿੰਗਲ, ਹੁਣ ਡਬਲ। ਵਨ ਟੂ ਥ੍ਰੀ। ਤਾੜੀਆਂ ਢੋਲ, ਤਾੜੀਆਂ ਢੋਲ, ਤਾੜੀਆਂ ਢੋਲ ਨਗਾੜੇ ਵੱਜਦੇ ਲਾਲ ਭਵਾਨੀ ਦਰਬਾਰ ਤੇ, ਤਾੜੀਆਂ ਢੋਲ ਨਗਾੜੇ ਵੱਜਦੇ
ਲਾਲ ਭਵਾਨੀ ਦਰਬਾਰ ਤੇ,
ਤਾੜੀਆਂ ਢੋਲ ਨਗਾੜੇ ਵੱਜਦੇ ਲਾਲ ਭਵਾਨੀ ਦਰਬਾਰ ਤੇ, ਤਾੜੀਆਂ ਢੋਲ ਨਗਾੜੇ ਵੱਜਦੇ
ਭਵਾਨੀ ਦਰਬਾਰ ਤੇ।
ਉੱਚੀ ਉੱਚੀ ਮਾਈ ਦੇ, ਉੱਚੀ ਉੱਚੀ, ਉੱਚੀ ਉੱਚੀ ਮਾਈ ਦੇ,
ਉੱਚੀ ਮਾਈ ਦੇ, ਉੱਚੀ ਉੱਚੀ ਮਾਈ ਦੇ ਜੈਕਾਰੇ ਵੱਜ, ਜੈਕਾਰਾ ਮਾਂ ਲਾਲ ਭਵਾਨੀ ਜੀ ਦਾ।
ਉੱਚੀ ਉੱਚੀ ਮਾਈ ਦੇ ਜੈਕਾਰੇ ਲੱਗਦੇ ਲਾਲ ਭਵਾਨੀ ਦਰਬਾਰ ਤੇ, ਉੱਚੀ ਉੱਚੀ ਮਾਈ ਦੇ ਜੈਕਾਰੇ ਲੱਗਦੇ, ਉੱਚੀ ਉੱਚੀ ਮਾਈ ਦੇ ਜੈਕਾਰੇ ਲੱਗਦੇ ਲਾਲ ਭਵਾਨੀ ਦਰਬਾਰ ਤੇ। ਤਾੜੀਆਂ ਢੋਲ ਨਗਾੜੇ ਵੱਜਦੇ ਲਾਲ ਭਵਾਨੀ ਦਰਬਾਰ ਤੇ, ਤਾੜੀਆਂ ਢੋਲ ਨਗਾੜੇ ਵੱਜਦੇ ਭਵਾਨੀ ਦਰਬਾਰ ਤੇ। ਹੋ ਜੈਕਾਰਾ ਮਾਂ ਲਾਲ ਭਵਾਨੀ ਜੀ ਦਾ।